ਤੁਹਾਡਾ?
ਗੁਰਦਿਆਲ ਕੌਰ।
ਕਿੰਨੀ ਉਮਰ ਹੋ ਗਈ ਮਾਤਾ ਤੇਰੀ?
90 ਸਾਲ ਦੀ।
ਕੀ ਰੌਲਾ ਕੀ ਆ ਤੇਰਾ ਜਵਾਕਾਂ ਨਾਲ, ਕਿ ਕਿਹੜੇ ਪਰਿਵਾਰ ਨਾਲ ਰੌਲਾ ਕੀ, ਸਾਰੀ ਕਹਾਣੀ ਦੱਸ, ਕੀ ਗੱਲ ਆ?
ਸਾਰੇ ਬੱਚੇ ਬੇਦਖਲ ਕੀਤੇ ਵੇ ਆ ਤੇ ਸਾਨੂੰ ਕੁੱਟਦੇ ਮਾਰਦੇ ਆ, ਸਾਥੋਂ ਧੱਕੇ ਨਾਲ ਘਰ ਖੋਹੰਦੇ ਆ, ਸਾਨੂੰ ਬਾਹਰ ਕੱਢਤਾ।
ਘਰ ਖੋਹਣ ਵਾਲੇ ਕਿਹੜੇ ਕਿਹੜੇ ਵਿਅਕਤੀ, ਉਹਨਾਂ ਦੇ ਨਾਂ ਦੱਸ ਮਾਤਾ।
ਇੱਕ ਆ ਹਰਪ੍ਰੀਤ, ਬਿਜਲੀ ਮਹਿਕਮੇ 'ਚ ਲੱਗਿਆ ਵਾ ਪੱਤੋ। ਇੱਕ ਬਿੰਦਰ, ਉਹ ਵੀ ਧੱਕਾ ਹੈ। ਇੱਕ ਰਾਜਾ, ਰਾਜੇ ਦਾ ਇੱਕ ਤੀਰਥ ਪੁੱਤ ਹੈ, ਇੱਕ ਪ੍ਰਗਟ ਹੈ, ਇੱਕ ਪੰਨੂ ਹੈ ਤੇ ਪੰਮੀ ਹੈ। ਪੰਮੀ ਨੇ ਮੇਰੀਆਂ ਬੁਰੀਆਂ ਹਾਲਤਾਂ ਕੀਤੀਆਂ, ਮੇਰੇ ਕੇਸ ਜੁੰਡੇ ਪੱਟੇ ਆ ਤੇ ਮੇਰੀਆਂ ਨਿਗਾਹ ਦੇ ਵਿੱਚ ਵੀ ਨੁਕਸ ਪੈ ਗਿਆ। ਇੱਕ ਅੱਖ ਮੇਰੀ ਲੈਂਚ ਵਾਲੀ ਸੀ ਤੇ ਇੱਕ ਮੇਰੀ ਆਪਰੇਸ਼ਨ ਵਾਲੀ ਸੀ। ਤੇ ਕੁੱਟ-ਕੁੱਟ ਕੇ ਸਾਨੂੰ ਬਾਹਰ ਕੱਢ ਦਿੱਤਾ। ਅਸੀਂ ਦੱਸੋ ਬਣਾਇਆ ਆਪਦੇ ਵਾਸਤੇ ਸੀ ਤੇ ਅਸੀਂ ਬਿਲਕੁਲ ਖਾ ਕੇ ਨਹੀਂ ਵੇਖਿਆ, ਚੰਗਾ ਹੰਢਾ ਕੇ ਨਹੀਂ ਵੇਖਿਆ। ਜੋ ਕਿਰਤ ਨਾਲ ਕਰਿਆ ਕੰਮ ਅਸੀਂ, 2 ਕਨਾਲ ਜਗ੍ਹਾ ਅਸੀਂ ਆਪ ਲਈ। ਉਹਨਾਂ ਭਾਵਾਂ 'ਚ 20,000 ਦੀ ਲਈ ਆ ਪੁਰਾਣੇ ਜ਼ਮਾਨੇ 'ਚ, ਘੱਟੋ ਘੱਟ 40-50 ਸਾਲ ਹੋ ਗਏ।
ਰੋਟੀ ਪਾਣੀ ਦਾ ਮਾਤਾ ਗੁਜ਼ਾਰਾ ਤੇਰਾ ਕਿੱਥੋਂ ਚੱਲਦਾ?
ਮੇਰਾ ਰੋਟੀ ਪਾਣੀ ਦਾ ਗੁਜ਼ਾਰਾ ਚੱਲਦਾ, ਮੇਰਾ ਮੁੰਡਾ ਹੈ ਕ੍ਰਿਸ਼ਨ ਤੇ ਉਹਦੇ ਦੋ ਬੱਚੇ ਹੈ। ਰੋਟੀ ਸਾਡੀ ਦੇਖਭਾਲ ਉਹ ਕਰਦਾ ਹੈ, ਦਵਾਈ ਬੂਟੀ ਸਾਡੀ ਉਹ ਦਿੰਦਾ ਹੈ। ਦੇਖੋ ਜੀ, ਜਿਹੜਾ ਬੱਚਾ ਸਾਨੂੰ ਦਿੰਦਾ ਹੈ, ਅਸੀਂ ਤਾਂ ਉਹਨੂੰ ਦੇਣਾ ਚਾਹੁੰਦੇ ਹਾਂ।
ਨਹੀਂ, ਜਦੋਂ ਤੇਰੀ ਕੁੱਟ ਮਾਰ ਕਰਦੀ ਤੇ ਦਰਖਾਸਤ ਕਿਸੇ ਪੁਲਿਸ ਅਧਿਕਾਰੀ ਨੂੰ ਨਹੀਂ ਦਿੱਤੀ?
ਦਿੱਤੀ ਆ ਜੀ, ਸੁਣਦਾ ਹੀ ਕੋਈ ਨਹੀਂ ਸਾਡੀ, ਬਿਲਕੁਲ ਨਹੀਂ ਸੁਣਦਾ ਕੋਈ ਵੀ। ਅਸੀਂ ਗਰੀਬ ਬੰਦੇ ਆ ਤੇ ਸਾਨੂੰ ਡਰਾ ਦਿੰਦੇ ਆ ਤੇ ਅਸੀਂ ਚੁੱਪ ਕਰਕੇ ਬਹਿ ਜਾਂਦੇ, ਬਿਰਧ ਹੈਗੇ ਆ।
ਕਿਹੜੇ ਕਿਹੜੇ ਥਾਣਿਆਂ 'ਚ ਦਰਖਾਸਤ ਦਿੱਤੀ ਮਾਤਾ?
ਡਿਪਟੀ ਦੇ ਵੀ ਹੈ ਤੇ ਥਾਣੇ 'ਚ ਵੀ ਹੈ, ਬਾਘਾ ਪੁਰਾਣੇ 'ਚ।
ਤੇ ਕੋਈ ਸੁਣਵਾਈ ਨਹੀਂ ਹੋ ਰਹੀ, ਕੀ ਕਾਰਨ ਆ?
ਕੋਈ ਸੁਣਵਾਈ ਨਹੀਂ ਹੋਈ। ਡੀਐਸਪੀ ਦੇ ਵੀ ਦਰਖਾਸਤਾਂ ਗਈਆਂ ਮੇਰੀਆਂ ਤੇ ਡੀਸੀ ਦੇ ਵੀ ਦਰਖਾਸਤਾਂ ਗਈਆਂ ਸੀ। ਹੁਣ ਮੇਰਾ ਡੀਸੀ ਦੇ ਕੇਸ ਚੱਲਦਾ। ਸਾਡੀ ਬਿਲਕੁਲ ਬੇਨਤੀ ਇਹ ਸੁਣੀ ਜਾਵੇ, ਜੋ ਭੈਣ ਭਰਾ ਦੇਖੇ ਤੇ ਸਾਡੇ ਤੇ ਹਾਏ ਦਇਆ ਕਰੇ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੀ ਆ?
ਸਾਨੂੰ ਜੀ, ਸਾਨੂੰ ਰੋਟੀ ਪਾਣੀ ਦਾ ਖਰਚਾ ਪਾਣੀ ਦੇਣਾ ਚਾਹੀਦਾ, ਲੀੜਾ ਕੱਪੜਾ ਦੇਣਾ ਚਾਹੀਦਾ, ਜੋ ਸਰਦਾ। ਸਾਡੀ ਕਿਰਪਾ ਕਰਕੇ ਸਾਨੂੰ ਬਿਲਕੁਲ ਮਿਹਰਬਾਨੀ ਚਾਹੀਦੀ ਹੈ।
ਓਕੇ।